ਮੇਰੀ ਜ਼ਿੰਦਗੀ ਲਿਖਣੀ ਹੋਵੇ ਤੇ ਸਰਦਾਰ ਜਗਪ੍ਰੀਤ ਸਿੰਘ ਮੇਰੇ ਵੱਡੇ ਭਰਾ ਦਾ ਨਾਂ ਆ, ਉਹ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਉੱਨੀ ਸੌ ਪਚਾਨਵੇਂ ਦੇ ਵਿੱਚ ਮੇਰੇ ਫਾਦਰ ਦੀ ਡੈਥ ਹੋਈ ਆ। ਉਹ ਅੱਜ ਵੀ ਮੈਨੂੰ ਉੱਨੀ ਸੌ ਪਚਾਨਵੇਂ ਵਾਲਾ ਬ੍ਰਦਰ ਹੀ ਆ। ਉਹਨੇ ਇੱਕ ਗੱਲ ਕਹੀ ਸੀ ਕਿ ਪਿਓ ਮੇਰਾ ਮਰਿਆ ਤੁਹਾਡਾ ਨਹੀਂ ਮਰਿਆ। ਤੂੰ ਕਦੋਂ ਆਉਣਾ ਆਸਟ੍ਰੇਲੀਆ? ਮੈਨੂੰ ਲੱਗਣਾ ਜੇ ਮੈਂ ਮੈਂ ਪ੍ਰੈਸ ਕਾਨਫਰੰਸ ਆ। ਅੱਛਾ ਮੇਰੀ ਅਲਮਾਰੀ 'ਚ ਨਾ ਫਲਾਣੀ ਚੀਜ਼ ਵੀ ਲੈ ਆਈ, ਮੈਂ ਪ੍ਰੈਸ ਕਾਨਫਰੰਸ 'ਚ ਆ। ਉਹ ਨਹੀਂ ਉਹ ਤਾਂ ਠੀਕ ਆ, ਪਰ ਮੇਰਾ ਮੇਰੀ ਮੇਰੀ ਗੱਲ ਸੁਣ ਲੈ ਇੱਕ, ਮਤਲਬ ਇਹ ਇਹ ਉਹਦਾ ਪਿਆਰ ਆ, ਉਹਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ। ਇਹ ਸਾਰੀਆਂ ਮਾਵਾਂ ਦੇ ਇਹੋ ਆ। ਮੇਰੀ ਬੇਬੇ ਨੇ ਜ਼ਿੰਦਗੀ 'ਚ ਇੱਕ ਫਿਲਮ ਵੇਖੀ ਹੋਣੀ ਮੇਰੇ ਨਾਲ ਬਹਿ ਕੇ, ਸੱਜਣ ਸਿੰਘ ਰੰਗਰੂਟ। ਬਸ
ਆਪਣੀ ਮਰਜ਼ੀ ਨਾਲ ਦੇਖੀ ਜਾਂ ਤੁਸੀਂ ਧੱਕੇ ਨਾਲ ਲੈ ਗਏ ਸੀ?
ਦਲਜੀਤ ਭਾਜੀ ਗੋਰੀ ਨੂੰ ਹੱਗ ਕਰਦੇ ਇੱਕ, ਤੇ ਨਾਲ ਭੋਲਾ ਖੜਾ ਇੱਧਰਲੇ ਬੰਨੇ, ਤੇ ਗੋਰੀ ਨੂੰ thanks ਕਹਿੰਦੀ ਆ ਵੀ thanks ਤੁਸੀਂ ਸਾਡੇ ਲਈ ਲੜਨਾ, ਨਾਲੇ ਹੱਗ ਕਰਦੀ ਆ। ਮੈਂ ਭੋਲੇ ਨੂੰ ਕਹਿੰਦਾ ਤੂੰ ਇੱਧਰ ਹੋਵੇ ਹੁਣ, ਮੈਂ ਖਿੱਚ ਕੇ ਇੱਧਰ ਕਰ ਦਿੰਦਾ, ਆਪ ਜਾਂਦਾ ਤੇ ਮੈਨੂੰ ਐਂ ਗਾਂਹ ਹੱਥ 'ਚ ਐਂ ਕਰਦਾ ਤੇ ਕੁੜੀ ਉਹ ਨਿਕਲ ਜਾਂਦੀ ਐ। ਮੈਂ ਪਿੱਛੇ ਨੂੰ ਮੁੜ ਕੇ ਦੇਖਦਾ ਤੇ ਭੋਲਾ ਮੈਨੂੰ ਕਹਿੰਦਾ ਬਸ ਪਾ ਲਈ ਜੱਫੀ, ਮਤਲਬ ਇੱਦਾਂ ਦਾ ਕਰੈਕਟਰ। ਉਹ ਸੀਨ ਸੀ। ਉਹ ਤੋਂ ਬਾਅਦ ਇੰਟਰਵਲ ਸੀਗਾ, ਇੰਟਰਵਲ 'ਚ ਮੈਂ ਬਾਹਰ ਆਇਆ ਤੇ ਤਾਂ ਇੰਟਰਵਿਊ ਚੱਲਣ ਡਈ। ਮੇਰੀ ਮਾਤਾ ਕਹਿੰਦੀ ਇੱਧਰ ਆ ਗੱਲ ਸੁਣ। ਮੈਂ ਕਿਹਾ ਆਉਣਾ ਇੱਕ ਮਿੰਟ। ਜੋਤ ਨੂੰ ਕਹਿੰਦੀ ਬੁਲਾ ਕੇ ਲਿਆ ਇਹਨੂੰ, ਤੇ ਮੈਂ ਜੁੱਤੀ ਹੁਣੇ ਲਾ ਲੈਣੀ ਇੱਥੇ। ਅੱਛਾ ਵੀ ਤੂੰ ਕੀ ਕਰਤੂਤਾਂ ਕਰਦਾ ਫਿਰਦਾ? ਮੈਂ ਕੀ ਹੋਇਆ? ਨਹੀਂ ਕਹਿੰਦੀ ਤੇਰਾ ਸਹੁਰਾ ਬੈਠਾ ਫਿਲਮ ਵੇਖਣ ਡਿਆ, ਤੂੰ ਗੋਰੀਆਂ ਨੂੰ ਜੱਫੀਆਂ ਪਾਉਂਦਾ ਫਿਰਦਾ।
pro punjab tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਕਸ਼ਦੀਪ ਸਿੰਘ ਸਵਾਗਤ ਕਰਦਾ ਹਾਂ। ਪੰਜਾਬੀ ਇੰਡਸਟਰੀ ਦੇ ਇੱਕ ਇਹੋ ਜਿਹੇ ਕਲਾਕਾਰ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਤੁਸੀਂ ਤਮਾਮ ਪੰਜਾਬੀ ਫਿਲਮਾਂ ਦੇ ਵਿੱਚ ਦੇਖਿਆ ਹੋਣਾ ਤੇ ਅੱਜ ਕੱਲ੍ਹ ਇਹ ਸੋਸ਼ਲ ਮੀਡੀਆ ਤੇ ਵੀ ਛਾਏ ਹੋਏ ਨੇ। ਮੇਰੇ ਨਾਲ ਮੌਜੂਦ ਨੇ ਜਰਨੈਲ ਸਿੰਘ। ਬਹੁਤ ਬਹੁਤ ਸਵਾਗਤ ਹੈ pro punjab tv.
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਰ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਬੜੀਆਂ ਰੀਲਸ ਵਾਇਰਲ ਹੁੰਦੀਆਂ ਨੇ ਇਸ਼ਕ ਦੇ ਉੱਪਰ, ਹੋਰ ਤਮਾਮ ਮਾਂ ਦੀ ਗੱਲ ਕਰ ਲਈਏ ਜਾਂ ਹੋਰ ਬਹੁਤ ਰੀਲਾਂ ਵਾਇਰਲ ਹੁੰਦੀਆਂ ਨੇ। ਜਰਨੈਲ ਸਿੰਘ ਹੋਰਾਂ ਦੇ ਮੁਤਾਬਿਕ ਇਸ਼ਕ ਕੀ ਹੈ?
ਇਸ਼ਕ ਮੈਨੂੰ ਲੱਗਦਾ ਕਿ ਇਸ਼ਕ ਦੀ ਜੇ ਡੈਫੀਨੇਸ਼ਨ ਦੇਣੀ ਹੋਵੇ ਤੇ ਮਾਂ ਤੇ ਪੁੱਤ ਦੇ ਰਿਸ਼ਤੇ ਤੋਂ ਵੱਡੀ ਕੋਈ ਡੈਫੀਨੇਸ਼ਨ ਨਹੀਂ ਹੋ ਸਕਦੀ ਇਸ਼ਕ ਦੀ। ਪਿਆਰ, ਮੁਹੱਬਤ। ਹੁਣ ਇੱਕ ਮਾਂ ਆਟਾ ਗੁੰਨਣ ਡਈ, ਸਪੋਜ਼ ਕਰੋ ਇੱਕ ਮਾਂ ਆਟਾ ਗੁੰਨਣ ਡਈ ਆ, ਉਹਦਾ ਬੱਚਾ ਦੂਰ ਬੈਠਾ ਬੈਠਾ ਰੋ ਰਿਹਾ, ਉਹਦਾ ਪਿਓ ਚੁੱਕਦਾ ਨਹੀਂ ਚੁੱਪ ਕਰਦਾ।
ਜੀ ਜੀ।
ਉਹਦੀ ਭੂਆ ਕਹਿੰਦੀ ਆ ਮੈਨੂੰ ਫੜਾ ਮੈਂ ਚੁੱਪ ਕਰਾਉਣੀ, ਨਹੀਂ ਚੁੱਪ ਕਰਦਾ। ਦਾਦੀ ਕਹਿੰਦੀ ਮੇਰਾ ਵਾ, ਮੇਰਾ ਵਾਂਝਾ ਇੱਧਰ ਮੈਨੂੰ ਫੜਾ ਮੈਂ ਚੁੱਪ ਕਰਾਉਣੀ, ਨਹੀਂ ਚੁੱਪ ਕਰਦਾ। ਉਹ ਫਿਰ ਆਵਾਜ਼ ਮਾਰਦੀ ਨਹੀਂ ਫਲਾਣੀਏ ਆ ਲੈ ਜਾ ਤੇਰੇ ਕੋਲ ਹੀ ਚੁੱਪ ਹੋਣਾ। ਉਹ ਆਟਾ ਗੁੰਨਦੀ ਗੁੰਨਦੀ ਉਹਨਾਂ ਹੱਥਾਂ ਨਾਲ ਹੀ ਆਉਂਦੀ ਹੈ, ਚੁੱਕ ਕੇ ਮਾੜਾ ਜਿਹਾ ਸੀਨੇ ਨਾਲ ਇੱਥੇ ਹੀ ਲਾਉਂਦੀ ਮੋਢੇ ਨਾਲ, ਉਹ ਚੁੱਪ ਕਰ ਜਾਂਦਾ।
ਇਹ ਇਸ਼ਕ ਆ, ਇਹ ਪਿਆਰ ਆ।
ਹੂੰ
ਉਹਨੂੰ ਪਤਾ ਮੈਂ ਪਹੁੰਚ ਗਿਆ, ਇਹ ਮੇਰਾ ਟਿਕਾਣਾ ਅਸਲ ਆ ਵਾ, ਉਹ ਹੱਥ ਮੇਰੇ ਟਿਕਾਣਾ ਨਹੀਂ ਸੀਗੇ।
ਹੂੰ ਹੂੰ
ਮਾਂ ਤੇ ਪੁੱਤ ਦਾ ਜਿਹੜਾ ਇੱਕ ਅਜੀਬ ਜਿਹਾ ਰਿਸ਼ਤਾ ਨਾ, ਇਸ਼ਕ ਵੇਖਣਾ ਹੋਵੇ, ਪਿਆਰ ਵੇਖਣਾ ਹੋਵੇ ਤਾਂ ਉਹ 'ਚ ਵੇਖਿਆ ਜਾ ਸਕਦਾ। ਉਹ ਚਪੇੜਾਂ ਮਾਰ ਮਾਰ ਕੇ ਖਵਾਉਂਦੀ, ਖਾਂਦਾ ਕਿੱਦਾਂ ਨਹੀਂ ਤੂੰ, ਖੋਲ ਮੂੰਹ।
ਹਾਂਜੀ
ਉਹ ਕਹਿੰਦਾ ਮੈਂ ਨਹੀਂ ਖਾਣਾ।
ਜੀ
ਕਹਿੰਦਾ ਕਿੱਦਾਂ ਨਹੀਂ ਖਾਣਾ, ਮੂੰਹ ਫੜ ਲੈਂਦੀ ਆ, ਜ਼ਬਰਦਸਤੀ ਚੁੰਮਚਾ ਤੁੰਮਦੀ ਆ।
ਹੂੰ
ਉਹ ਸੁੱਤਾ ਪਿਆ, ਉਹਨੂੰ ਉਹਨੂੰ ਉਠਾਉਂਦੀ, ਉੱਠ ਹੁਣ। ਉਹ ਕਹਿੰਦਾ ਮੇਰਾ ਹੋਰ ਸੌਣ ਨੂੰ ਜੀ ਕਰਦਾ। ਨਹੀਂ, ਤੈਨੂੰ ਉੱਠਣਾ ਪੈਣਾ, ਉੱਠ।
ਹੂੰ
ਉਠਾਤਾ। ਉਹ ਕਹਿੰਦੀ ਸੌਂ ਚਾਰ ਘੰਟੇ।
ਹੂੰ
ਉਹ ਕਹਿੰਦਾ ਮੈਂ ਨਹੀਂ ਸੌਣਾ।
ਹੂੰ
ਉਹ ਕਹਿੰਦੀ ਸੌਣਾ ਕਿੱਦਾਂ ਨਹੀਂ ਤੂੰ, ਤੈਨੂੰ ਸੌਣਾ ਪੈਣਾ।
ਜੀ
ਇਹ ਆ ਇਸ਼ਕ, ਇਹ ਪਿਆਰ ਆ, ਜਿਹਦੀ ਜਿਹਦੀ ਕੋਈ ਕੋਈ ਲੈਂਗੁਏਜ ਨਹੀਂ ਹੈਗੀ।
ਠੀਕ ਹੈ। ਹੂੰ
ਇਹ ਤੁਸੀਂ ਵੇਖ ਸਕਦੇ ਵੀ ਕਰ ਕੀ ਰਹੀ ਹੈ, ਉਹਨੂੰ ਪਤਾ ਇਹਨੂੰ ਕਿਸ ਚੀਜ਼ ਦੀ ਲੋੜ ਆ, ਤੇ ਉਹ ਪਿਆਰ ਤੋਂ ਬਿਨਾਂ ਨਹੀਂ ਹੋ ਸਕਦੀ।
ਹੂੰ ਤੁਹਾਡਾ ਕਿਵੇਂ ਦਾ ਰਿਸ਼ਤਾ ਸੀ ਆਪਣੇ ਮਾਤਾ ਜੀ ਦੇ ਨਾਲ?
ਮੇਰਾ ਬਹੁਤ ਵਧੀਆ ਜੀ। ਮੇਰਾ ਅੱਜ ਵੀ ਸਵੇਰੇ ਬੇਬੇ ਮੇਰੀ ਆਸਟ੍ਰੇਲੀਆ ਵਾ, ਅੱਜ ਵੀ ਉਹਨੂੰ ਨਹੀਂ ਪਤਾ ਵੀ ਉੱਥੇ, ਉਹਨੂੰ ਪਤਾ ਵਾ ਵੀ ਉੱਥੇ ਉੱਥੇ ਵੱਜੇ ਛੇ ਸਵੇਰ ਦੇ, ਸੱਤ, ਤੇ ਇੱਥੇ ਵੱਜੇ ਰਾਤ ਦਾ ਇੱਕ।
ਹੂੰ ਹੂੰ
ਉਹਨੇ ਉੱਥੋਂ ਚੁੱਕਣਾ ਫੋਨ ਵੀ ਸੱਤ ਵੱਜ ਗਏ ਮੈਂ ਫੋਨ ਕਰ ਲਾਂ। ਉਹਨੇ ਦੱਬਣਾ ਫੋਨ, ਇੱਧਰ ਰਾਤ ਦੇ ਇੱਕ ਵਜੇ ਹੁੰਦੇ ਆ।
ਅੱਛਾ।
ਇੱਕ ਵਾਰੀ ਬੰਦਾ ਸਾਇਲੈਂਟ ਕਰ ਦਿੰਦਾ ਵਾ, ਦੋ ਵਾਰੀ ਕੱਟਿਆ, ਉਹਨੇ ਹਟਣਾ ਥੋੜ੍ਹੀ ਹੋਣਾ। ਦੇ ਫੋਨ ਤੇ ਫੋਨ, ਹਾਂ ਕਿੱਦਾਂ ਸੌਂ ਗਿਆ ਵਾਂ?
ਪੁੱਤ ਨਾਲ ਗੱਲ ਕਰਕੇ ਹੀ। ਹੂੰ
ਮੈਂ ਕਿਹਾ ਤਾਈਓ ਤੇ ਚੁੱਕ ਨਹੀਂ ਡਿਆ, ਚੱਲ ਸੌਂ ਜਾ। ਇੰਨੀ ਗੱਲ ਹੀ ਕਰਨੀ, ਉਹਦੀ ਰੂਟੀਨ ਆ ਇਹ। ਮੇਰੀ ਮਾਂ ਦੀ, ਹਰ ਮਾਂ ਦੀ, ਹਰ ਮਾਂ ਦੀ ਇਹੋ ਰੂਟੀਨ ਆ। ਬਿਨਾਂ ਵਜ੍ਹਾ ਉਹਨੂੰ ਬਸ ਉਹਨੇ ਇੱਕ ਵਾਰੀ ਗੱਲ ਕਰਨੀ ਤੁਹਾਡੇ ਨਾਲ, ਉਹਨੂੰ ਇਹ ਨਹੀਂ ਲੈਣਾ ਦੇਣਾ ਅੱਜ ਪ੍ਰੈਸ ਕਾਨਫਰੰਸ ਚੱਲਣ ਡਈ ਆ। ਤੁਸੀਂ ਕਹਿ ਦੋ ਮੰਮੀ ਮੈਂ ਪ੍ਰੈਸ ਕਾਨਫਰੰਸ ਚੱਲਿਆ, ਹਜੇ ਫੋਨ ਨਾ ਕਰੋ ਦੋ ਘੰਟੇ। ਉਹਨੂੰ ਕੋਈ ਗੱਲ ਚੇਤੇ ਆ ਗਈ ਨਾ, ਤੂੰ ਕਦੋਂ ਆਉਣਾ ਆਸਟ੍ਰੇਲੀਆ? ਮੈਨੂੰ ਲੱਗਣਾ ਅਜੇ ਮੈਂ ਮੈਂ ਪ੍ਰੈਸ ਕਾਨਫਰੰਸ ਆ। ਅੱਛਾ ਮੇਰੀ ਅਲਮਾਰੀ 'ਚ ਨਾ ਫਲਾਣੀ ਚੀਜ਼ ਵੀ ਲੈ ਆਈ, ਮੈਂ ਪ੍ਰੈਸ ਕਾਨਫਰੰਸ 'ਚ ਆ। ਉਹ ਨਹੀਂ ਉਹ ਤਾਂ ਠੀਕ ਆ, ਪਰ ਮੇਰਾ ਮੇਰੀ ਮੇਰੀ ਗੱਲ ਸੁਣ ਲੈ ਇੱਕ। ਮਤਲਬ ਇਹ ਇਹ ਉਹਦਾ ਪਿਆਰ ਆ, ਉਹਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ। ਇਹ ਸਾਰੀਆਂ ਮਾਵਾਂ ਦੇ ਇਹੋ ਹਾਲ ਆ।
ਮੈਂ ਇਹ ਵੀ ਸੁਣਿਆ ਤੁਹਾਡੇ ਬਾਰੇ ਕਿ ਤੁਹਾਡੇ ਜੋ ਭਰਾ ਨੇ ਉਹਨਾਂ ਨੂੰ ਜੋ ਜੋ ਸ਼ੌਂਕ ਸੀ, ਉਹਨਾਂ ਨੇ ਦੇਖਿਆ ਕਿ ਜਰਨੈਲ ਸਿੰਘ ਹੋਰਾਂ ਦੇ ਅੰਦਰ ਵੀ ਇਹੋ ਜਿਹੇ ਸ਼ੌਂਕ ਹੋਣੇ ਚਾਹੀਦੇ ਨੇ। ਤੁਸੀਂ ਮੰਨਦੇ ਹੋ ਕਿ ਤੁਸੀਂ ਇੰਡਸਟਰੀ ਦੇ ਵਿੱਚ ਜਿਹੜੇ ਮੁਕਾਮ ਤੇ ਹੋ ਆਪਣੇ ਭਰਾ ਕਰਕੇ ਹੋ?
ਬਿਲਕੁਲ ਜੀ ਬਿਲਕੁਲ। ਮੈਂ ਜੇ ਮੇਰੀ ਜ਼ਿੰਦਗੀ ਲਿਖਣੀ ਹੋਵੇ ਤੇ ਸਰਦਾਰ ਜਗਪ੍ਰੀਤ ਸਿੰਘ ਮੇਰੇ ਵੱਡੇ ਭਰਾ ਦਾ ਨਾਂ ਆ, ਉਹ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਉਹ ਮਤਲਬ ਜ਼ਿੰਦਗੀ ਦੇ ਹਰ ਮੋੜ ਦੇ ਉੱਤੇ, ਹਰ ਮੋੜ ਕੇ ਹਰ ਪੈਰ ਦੇ ਉੱਤੇ ਤੁਹਾਨੂੰ ਮਿਲੂਗਾ ਉਹ ਕਿਰਦਾਰ। ਉਹ ਤੋਂ ਬਿਨਾਂ ਮੇਰੀ ਲਾਈਫ ਅਧੂਰੀ ਆ। ਅੱਜ ਵੀ ਮੈਂ ਇੱਥੇ ਬੈਠਾ, ਮੇਰਾ ਸਾਰਾ ਪਰਿਵਾਰ ਉੱਥੇ ਆ, ਠੀਕ ਆ, ਸਾਂਭਣ ਡਿਆ। ਉਹ ਜਿੱਦਾਂ ਮੈਨੂੰ ਪਿਆਰ ਕਰਦਾ ਵਾ, ਉੱਦਾਂ ਹੀ ਮੇਰੇ ਬੱਚਿਆਂ ਨੂੰ ਪਿਆਰ ਕਰਦਾ। ਉਹ ਜਦੋਂ ਫਾਦਰ ਸਾਹਿਬ ਦੀ ਡੈਥ ਹੋਈ ਨਾ ਮੇਰੇ ਦੀ, ਉਦੋਂ ਤੇ ਉਦੋਂ ਬਹੁਤੀ ਉਮਰ ਦੀ ਸੀ, ਬਾਰਾਂ ਬਾਰ੍ਹਵੀਂ ਚ ਪੜ੍ਹਦਾ ਸੀ ਉਦੋਂ, ਪਰ ਇੱਕ ਉਮਰ ਤੋਂ ਪਹਿਲਾਂ ਮੈਚੁਰ ਹੋ ਚੁੱਕਿਆ ਸੀ ਉਹ, ਜ਼ਿੰਮੇਵਾਰੀ ਦਾ ਅਹਿਸਾਸ ਉਹਨੂੰ ਉਦੋਂ ਹੋ ਚੁੱਕਿਆ ਸੀਗਾ। ਉਹ ਅੱਜ ਵੀ ਉੱਨੀ ਸੌ ਪਚਾਨਵੇਂ ਦੇ ਵਿੱਚ ਮੇਰੇ ਫਾਦਰ ਦੀ ਡੈਥ ਹੋਈ ਆ, ਉਹ ਅੱਜ ਵੀ ਮੈਨੂੰ ਉੱਨੀ ਸੌ ਪਚਾਨਵੇਂ ਵਾਲਾ ਬ੍ਰਦਰ ਹੀ ਆ। ਉਹਨੇ ਇੱਕ ਗੱਲ ਕਹੀ ਸੀ ਕਿ ਪਿਓ ਮੇਰਾ ਮਰਿਆ ਤੁਹਾਡਾ ਨਹੀਂ ਮਰਿਆ, ਤੁਸੀਂ ਪਰਵਾਹ ਨਹੀਂ ਕਰਨੀ। ਤੋ ਅੱਜ ਵੀ ਉਸੇ ਗੱਲ 'ਤੇ ਹੀ ਖੜਾ ਵਾ। ਉਹਨੂੰ ਕਹੀਦਾ ਹੁਣ ਬਹਿ ਜਾ ਟਿਕ ਕੇ, ਛੱਡ ਪਰੇ ਕੰਮ ਯੇ ਵੋ। ਉਹਨੂੰ ਲੱਗਦਾ ਜੇ ਮੈਂ ਕੰਮ ਨਹੀਂ ਜਾਊਂਗਾ ਤੇ ਭੁੱਖੇ ਮਰ ਜਾਣਾ।
ਅੱਛਾ।
ਉਹਦੀ ਸੋਚ ਇਹ ਆ ਵੀ ਜੇ ਮੈਂ ਕੰਮ ਛੱਡਤਾ ਨਾ, ਓਹੋ ਇਹਨਾਂ ਨੂੰ ਰੋਟੀ ਕੌਣ ਖਵਾਊਗਾ। ਉਸ ਉਸੇ ਉਸੇ ਏਰੀਏ 'ਚ ਰਹਿੰਦਾ।
ਉਸ ਵਕਤ ਜਰਨੈਲ ਸਿੰਘ ਹੋਰੀ ਕੀ ਕੰਮ ਕਰਦੇ ਸੀ? ਅੱਜ ਤੇ ਤੁਹਾਨੂੰ ਸਾਰੇ ਜਾਣਦੇ ਨੇ ਅਦਾਕਾਰ ਵਜੋਂ, ਹੋਰ ਵੀ ਤੁਹਾਡੇ ਜੋ ਕੰਮ ਕਾਰ ਹੈਗੇ ਨੇ ਉਸ ਵਜੋਂ, ਪਰ ਉਸ ਸਮੇਂ ਜਰਨੈਲ ਸਿੰਘ ਕਿਹੜੇ ਥਾਂ ਤੇ ਖੜੇ ਸੀ, ਆਪਣੇ ਆਪ ਨੂੰ ਕਿਵੇਂ ਦਾ ਮਹਿਸੂਸ ਕਰਦੇ ਸੀ?
ਉਦੋਂ ਪੜ੍ਹਦਾ ਸੀ ਮੈਂ, ਅੱਠਵੀਂ ਨੌਵੀਂ ਸੀਗਾ, ਨੌਵੀਂ 'ਚ ਪੜ੍ਹਦਾ ਸੀ ਉਦੋਂ ਮੈਂ। ਭਰਾ ਮੇਰਾ ਬਾਰ੍ਹਵੀਂ 'ਚ ਸੀਗਾ। ਬਸ ਇੱਕ ਇੱਕ ਕ੍ਰਾਈਸਿਸ ਆ ਗਿਆ ਜ਼ਿੰਦਗੀ 'ਚ ਬਈ ਜਿਹੜੀ ਸਭ ਤੋਂ ਅਹਿਮ ਚੀਜ਼ ਦੀ ਲੋੜ ਸੀ ਉਸ ਵੇਲੇ ਜ਼ਿੰਦਗੀ ਦੇ ਵਿੱਚ, ਉਹ ਰੱਬ ਨੇ ਆਪਣੇ ਕੋਲ ਸੱਦ ਲਈ। ਬੜਾ ਕੁਝ ਵੇਖਿਆ ਜ਼ਿੰਦਗੀ 'ਚ, ਪਰ ਮੈਨੂੰ ਲੱਗਦਾ ਕਿ ਸਾਡੇ ਫਾਦਰ ਸਾਹਿਬ ਦੇ ਜਾਣ ਦੇ ਨਾਲ ਬੜਿਆਂ ਚਿਹਰਿਆਂ ਤੋਂ ਨਕਾਬ ਉੱਠ ਗਏ। ਜਿਹੜੇ ਚਿਹਰਿਆਂ 'ਤੇ ਮਖੌਟੇ ਪਏ ਹੋਏ ਸੀ ਨਾ, ਉਹ ਉੱਠ ਗਏ। ਉਹਨਾਂ ਮਖੌਟਿਆਂ ਨੇ ਸਾਨੂੰ ਇਸ ਮੁਕਾਮ 'ਤੇ ਖੜ੍ਹਾ ਕਰਤਾ ਲਿਆ ਕੇ ਅੱਜ।
ਜਿਉਣਾ ਸਿਖਾ ਦਿੱਤਾ ਜ਼ਿੰਦਗੀ 'ਚ।
ਅੱਜ ਖੜ੍ਹੇ ਕਿਤੇ ਨਾ ਕਿਤੇ ਉਹਨਾਂ ਉਹਨਾਂ ਰਿਸ਼ਤੇਦਾਰੀਆਂ, ਉਹਨਾਂ ਬਰਾਦਰੀਆਂ ਦਾ ਬੜਾ ਵੱਡਾ ਹੱਥ ਹੈ ਜਿਹੜਾ ਅਸੀਂ ਇੱਥੇ ਖੜ੍ਹੇ ਹਾਂ ਅੱਜ। ਅੱਜ ਇਹ ਲੋਈ ਦੀ ਬੁੱਕਲ ਆ, ਲਿਬਾਸ ਆ, ਸਭ ਕੁਛ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹ ਠੋਕਰਾਂ ਦਾ ਹੀ ਨਤੀਜਾ ਆ ਜਿੱਥੇ ਅਸੀਂ ਖੜ੍ਹੇ ਹਾਂ। ਉਹ ਵੀ ਉਹ ਵੀ ਹੋਣੇ ਬੜੇ ਜ਼ਰੂਰੀ ਹੈ ਜ਼ਿੰਦਗੀ, ਉਹੋ ਜਿਹੇ ਕਿਰਦਾਰ ਵੀ ਹੋਣੇ।
ਜੋ ਕਿ ਉਸ ਵੇਲੇ ਕਹਿੰਦੇ ਸੀ ਜਦੋਂ ਪਿਤਾ ਜੀ ਸੰਸਾਰ ਦੇ ਵਿੱਚ ਮੌਜੂਦ ਸੀ, ਉਦੋਂ ਕਹਿੰਦੇ ਸੀ ਅਸੀਂ ਤੁਹਾਡੇ ਨਾਲ ਆ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹੋਣੇ, ਬੜੇ ਬੜੀਆਂ ਕੁਝ ਗੱਲਾਂ ਕਰਦੇ ਹੋਣੇ।
ਬੜਾ ਕੁਛ
ਅੱਜ ਉਹ ਅੱਜ ਵੀ ਨਾਲ ਨੇ ਜਾਂ ਨਹੀਂ, ਸਿਰਫ ਮਖੌਟੇ ਹੀ ਉਹਨਾਂ ਦੇ ਚਿਹਰੇ ਤੋਂ ਵੱਖ ਹੋਏ ਨੇ?
ਦੇਖੋ ਨਹੀਂ, ਅੱਜ ਫਿਰ ਅੱਜ ਫਿਰ ਮੁੜ ਆਏ ਆ। ਗੱਲ ਉਹੀ ਨਾ ਵੀ ਮਾੜਾ ਵਕਤ ਤੁਹਾਨੂੰ ਦੱਸਦਾ, ਮੈਂ ਇੱਕ ਨੋਟ ਪਾਇਆ ਸੀਗਾ ਕਿ ਸਿਆਣੇ ਕਹਿੰਦੇ ਕਿ ਮਾੜਾ ਵਕਤ ਤੁਹਾਨੂੰ ਦੱਸਦਾ ਕਿ ਚੰਗਾ ਵਕਤ ਬਿਤਾਉਣਾ ਕਿਹਦੇ ਨਾਲ ਹੈ। ਤੁਹਾਡਾ ਮਾੜਾ ਵਕਤ ਤੁਹਾਨੂੰ ਦੱਸੂਗਾ ਕਿ ਜਦੋਂ ਤੁਹਾਡਾ ਚੰਗਾ ਵਕਤ ਆਉਣਾ ਨਾ, ਤੁਸੀਂ ਕਿਹਦੇ ਨਾਲ ਬਿਤਾਉਣਾ। ਉਹ ਚਿਹਰਿਆਂ ਤੋਂ ਨਕਾਬ ਉਤਾਰ ਦਿੰਦਾ, ਅਸਲ ਚਿਹਰੇ ਦਿਖ ਜਾਂਦੇ ਵੀ ਇਹਨਾਂ ਨਾਲ ਨਹੀਂ ਕੱਟਣਾ ਹੁਣ ਨਾ। ਪਰ ਸਾਡਾ ਸਾਡਾ ਸੈਟਅਪ ਫਿਰ ਉਹੀ ਵੀ ਚਲੋ ਠੀਕ ਆ, ਕੋਈ ਨਹੀਂ, ਦੌਰ ਲੰਘ ਗਿਆ, ਕੋਈ ਚੱਕਰ ਨਹੀਂ, ਲੀਨੀਅੰਟ ਹੋ ਗਏ ਆ। ਕਿਤੇ ਮਾਂ ਆਪਣੀ ਕਰਕੇ ਵੀ ਚੱਲ ਛੱਡੋ, ਕੋਈ ਚੱਕਰ ਨਹੀਂ, ਬੇਬੇ ਖੁਸ਼ ਆ ਨਾ ਬਸ, ਕੋਈ ਚੱਕਰ ਨਹੀਂ। ਪਰ ਸੈਟਲ ਆ, ਜੋ ਪਰਮਾਤਮਾ ਨੇ ਦਿੱਤਾ, ਜੋ ਲਿਆ, ਗਿਲਾ ਨਹੀਂ ਉਸ ਚੀਜ਼ ਦਾ, ਬਸ ਉਹਦੀ ਰਜ਼ਾ ਹੀ ਆ, ਬਸ ਉਹਦੀ ਰਜ਼ਾ 'ਚ ਹੀ ਰਹਿਣਾ ਸਿੱਖਿਆ।
ਤੁਹਾਡੀ ਵੀਡੀਓਜ਼ ਬੜੀਆਂ ਵਾਇਰਲ ਹੁੰਦੀਆਂ ਨੇ, ਕਦੇ ਪਰਿਵਾਰ ਦੇ ਵਿੱਚ ਬੈਠ ਕੇ ਦੇਖਦੇ ਹੋ ਜਾਂ ਤੁਹਾਡੇ ਫੈਮਿਲੀ ਮੈਂਬਰ, ਤੁਹਾਡੇ ਬੱਚੇ ਆ ਕੇ ਤੁਹਾਨੂੰ ਦੱਸਦੇ ਨੇ ਪਾਪਾ ਤੁਹਾਡੀ ਇਹ ਵੀਡੀਓ ਵਾਇਰਲ ਹੋਈ, ਕਦੀ ਜ਼ਿਕਰ ਹੋਇਆ ਇੱਦਾਂ ਘਰ ਦੇ ਮਾਹੌਲ ਦੇ ਵਿੱਚ?
ਮੇਰੀ ਮੇਰੀ ਫੈਮਿਲੀ ਇਸ ਇੰਡਸਟਰੀ ਤੋਂ, ਸੋਸ਼ਲ ਮੀਡੀਆ ਤੋਂ ਬਹੁਤ ਦੂਰ ਆ।
ਹੂੰ
ਮੈਨੂੰ ਲੱਗਦਾ ਮੇਰੇ ਮੇਰੀ ਬੇਬੇ ਨੇ ਜ਼ਿੰਦਗੀ 'ਚ ਇੱਕ ਫਿਲਮ ਵੇਖੀ ਹੋਣੀ ਮੇਰੇ ਨਾਲ ਬਹਿ ਕੇ, ਸੱਜਣ ਸਿੰਘ ਰੰਗਰੂਟ, ਬਸ।
ਹੂੰ
ਉਹ ਤੋਂ ਬਾਅਦ ਨਾ ਸਿਨੇਮਾ, ਕਿਹੜਾ ਸਿਨੇਮਾ, ਕਿੱਥੇ ਕੀ, ਨਾ ਕੁਛ ਨਹੀਂ।
ਉਹ ਵੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਦੇਖੀ ਜਾਂ ਤੁਸੀਂ ਧੱਕੇ ਨਾਲ ਲੈ ਗਏ ਸੀ?
ਉਹਨੇ ਜ਼ਬਰਦਸਤੀ ਲੈ ਕੇ ਆਏ ਸੀਗੇ, ਲੈ ਕੇ ਆਏ ਤੇ ਉਹ ਮੈਨੂੰ ਇੱਕ ਵਾਕਿਆ ਯਾਦ ਆ, ਮੈਂ ਮਾਤਾ ਮੇਰੀ ਕਹਿੰਦੀ ਲੋਕੀ ਕੀ ਕਹਿਣਗੇ ਵੀ ਫਿਲਮ ਵੇਖਣ ਆਈ ਆ। ਮੈਂ ਕਿਹਾ ਤੂੰ ਚੱਲ ਮਾਤਾ। ਨਹੀਂ ਪੁੱਤ ਮੈਂ ਨਹੀਂ ਜਾਣਾ।
ਅੱਛਾ।
ਜਨਜੋਤ ਹੁਣੀ ਸਾਰਿਆਂ ਜ਼ੋਰ ਲਾਇਆ ਵੀ ਵੀ ਮਾਤਾ ਚੱਲ, ਵੀ ਧਾਰਮਿਕ ਹੀ ਇੱਕ ਹਿਸਾਬ ਦੀ ਫਿਲਮ।
ਹੂੰ
ਆ ਗਏ ਜੀ, ਵੇਖੀ। ਉਹ 'ਚ ਇੱਕ ਸੀਨ ਸੀਗਾ ਵੀ ਦਲਜੀਤ ਭਾਜੀ ਗੋਰੀ ਨੂੰ ਹੱਗ ਕਰਦੇ ਇੱਕ, ਤੇ ਨਾਲ ਭੋਲਾ ਖੜਾ ਇੱਧਰਲੇ ਬੰਨੇ, ਤੇ ਉਹ ਗੋਰੀ ਨੂੰ thanks ਕਹਿੰਦੀ ਆ ਵੀ thanks, ਤੁਸੀਂ ਸਾਡੇ ਲਈ ਲੜਨਾ, ਨਾਲੇ ਹੱਗ ਕਰਦੀ ਆ।
ਹੂੰ ਹੂੰ ਹੂੰ
ਮੈਂ ਭੋਲੇ ਨੂੰ ਕਹਿੰਦਾ ਤੂੰ ਇੱਧਰ ਹੋਵੇ ਹੁਣ, ਮੈਂ ਖਿੱਚ ਕੇ ਇੱਧਰ ਕਰ ਦਿੰਦਾ, ਆਪ ਜਾਂਦਾ ਤੇ ਮੈਨੂੰ ਐਂ ਗਾਂਹ ਹੱਥ 'ਚ ਐਂ ਕਰਦਾ ਤੇ ਕੁੜੀ ਉਹ ਨਿਕਲ ਜਾਂਦੀ ਐ।
ਹੂੰ ਅੱਛਾ। ਹੂੰ
ਮੈਂ ਪਿੱਛੇ ਨੂੰ ਮੁੜ ਕੇ ਦੇਖਦਾ ਤੇ ਭੋਲਾ ਮੈਨੂੰ ਕਹਿੰਦਾ ਬਸ ਪਾ ਲਈ ਜੱਫੀ, ਮਤਲਬ ਇਦਾਂ ਦਾ ਕਰੈਕਟਰ।
ਅੱਛਾ। ਹੂੰ ਅੱਛਾ। ਹੂੰ ਹੂੰ
ਉਹ ਸੀਨ ਸੀ। ਉਹ ਤੋਂ ਬਾਅਦ ਇੰਟਰਵਲ ਸੀਗਾ। ਇੰਟਰਵਲ 'ਚ ਮੈਂ ਬਾਹਰ ਆਇਆ ਤੇ ਤਾਂ ਇੰਟਰਵਿਊ ਚੱਲਣ ਡਈ। ਮੇਰੀ ਮਾਤਾ ਕਹਿੰਦੀ ਇੱਧਰ ਆ ਗੱਲ ਸੁਣ।
ਅੱਛਾ।
ਮੈਂ ਕਿਹਾ ਆਉਣਾ ਇੱਕ ਮਿੰਟ। ਜੋਧ ਨੂੰ ਕਹਿੰਦੀ ਬੁਲਾ ਕੇ ਲਿਆ ਇਹਨੂੰ, ਤੇ ਮੈਂ ਜੁੱਤੀ ਹੁਣੇ ਲਾਹ ਲੈਣੀ ਇੱਥੇ।
ਹੂੰ ਅੱਛਾ, ਇਦਾਂ ਕਿਹਾ ਤੁਹਾਨੂੰ?
ਉਹਨੂੰ ਜੋਤ ਨੂੰ ਜੋ ਕਹਿੰਦਾ ਮਾਤਾ ਬੁਲਾਉਂਦੀ ਗੁੱਸੇ 'ਚ ਆ। ਮੈਂ ਕੀ ਤੂੰ ਕੀ ਕਰਤੂਤਾਂ ਕਰਦਾ ਫਿਰਦਾ? ਮੈਂ ਕੀ ਹੋਇਆ? ਨਹੀਂ ਕਹਿੰਦੀ ਤੇਰਾ ਸਹੁਰਾ ਬੈਠਾ ਫਿਲਮ ਵੇਖਣ ਡਿਆ, ਤੂੰ ਗੋਰੀਆਂ ਨੂੰ ਜੱਫੀਆਂ ਪਾਉਂਦਾ ਫਿਰਦਾ, ਮੈਨੂੰ ਘਰ ਛੱਡ ਗਿਆ। ਮੇਰਾ ਮੇਰਾ ਪਰਿਵਾਰ ਇਦਾਂ ਦਾ ਆ, ਹਾਂ, ਮਤਲਬ ਬਿਲਕੁਲ ਹੀ ਸਾਦਾ ਸਿੰਪਲ ਜਿਹਾ ਪਰਿਵਾਰ ਆ। ਹਾਂ, ਜਿੱਦਾਂ ਦਾ ਜਿੱਦਾਂ ਦਾ ਰਹਿਣ ਸਹਿਣ ਤੁਸੀਂ ਦੇਖਦੇ ਹੋ ਸਾਡਾ, ਅਸੀਂ ਉਦਾਂ ਦੇ ਹੀ ਹਾਂ ਬਸ।
ਨਹੀਂ, ਬੱਚਿਆਂ ਤੋਂ ਅ, ਤੁਸੀਂ ਕਿਹਾ ਕਿ ਅ, ਇਸ ਮਾਹੌਲ ਦੇ ਵਿੱਚ ਨਹੀਂ ਰੱਖਿਆ ਹੋਇਆ, ਜਿਵੇਂ ਅੱਜ ਕੱਲ੍ਹ ਦੇ ਬੱਚੇ, ਛੋਟੇ ਛੋਟੇ ਬੱਚੇ, ਮਾਵਾਂ ਉਹਨਾਂ ਦੇ ਹੱਥਾਂ ਦੇ ਵਿੱਚ ਫੋਨ ਦੇ ਦਿੰਦੀਆਂ ਨੇ। ਅ, ਘਰ ਦੇ ਵਿੱਚ ਤੁਹਾਡੇ ਜੋ ਬੱਚੇ ਨੇ ਉਹਨਾਂ ਨੂੰ ਵੀ ਤੁਸੀਂ ਫੋਨ ਦਿੱਤੇ ਹੋਏ ਨੇ ਜਾਂ ਨਹੀਂ ਦਿੱਤੇ ਹੋਏ, ਜਾਂ ਸੋਸ਼ਲ ਮੀਡੀਆ ਤੋਂ ਉਹਨਾਂ ਨੇ ਦੂਰੀ ਬਣਾਈ ਹੋਈ ਹੈ?
ਦੇਖੋ, ਜੇ ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹ ਕੇ ਬੋਲ ਰਿਹਾ, ਜੋ ਗੱਲਾਂ ਮੈਂ ਤੁਹਾਡੇ ਨਾਲ ਕਰ ਰਿਹਾ ਵਾਂ, ਜੋ ਆਪਾਂ ਡਿਬੇਟ ਕਰ ਰਹੇ ਹਾਂ, ਜੋ ਮੇਰਾ ਪਹਿਰਾਵਾ, ਜੋ ਬਹਿਣਾ ਖਲੋਣਾ, ਮੇਰਾ ਦਾੜਾ, ਵਟਐਵਰ, ਇਹ ਤਾਂ ਆ ਕਿ ਮੈਂ ਮੈਂ ਆਪਣੀ ਦਾਦੀ ਨਾਨੀ ਦੇ ਹੱਥਾਂ 'ਚ ਪਲਿਆ।
ਹੂੰ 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 ਹੂੰ
ਬੰਦੇ ਨੂੰ ਉਦੋਂ ਨਹੀਂ ਪਤਾ ਲੱਗਦਾ, ਅੱਠ ਦਸ ਸਾਲ ਬਾਰਾਂ ਸਾਲ ਤੱਕ ਤੁਸੀਂ ਜੋ ਸੁਣਦੇ ਹੋ ਨਾ, ਉਹ ਤੁਸੀਂ ਪੈਂਤੀ ਚਾਲੀ ਸਾਲ 'ਚ ਆ ਕੇ ਇੰਪਲੀਮੈਂਟ ਕਰਦੇ ਹੋ।
ਹੂੰ ਹੂੰ
ਥੋੜ੍ਹਾ ਡਾਟਾ ਸਟੋਰ ਹੋ ਰਿਹਾ ਹੁੰਦਾ।
ਹੂੰ
ਅੱਜ ਮੈਂ ਕਹਿ ਦਿੰਦਾ ਯਾਰ ਆਹ ਲਫ਼ਜ਼ ਮੈਂ ਬੋਲਿਆ, ਉਹ ਮੈਂ ਥੋੜ੍ਹੀ ਬੋਲਿਆ, ਉਹ ਕੀ ਪਤਾ ਕਿਹੜੇ ਬੰਦੇ ਨੇ ਕਿਹੜੀ ਉਮਰ 'ਚ ਮੈਨੂੰ ਕਿਤੇ ਕਹੀ ਹੋਵੇ ਗੱਲ, ਮੇਰੇ back of the mind store ਹੋਈ ਹੋਈ ਆ, ਅੱਜ ਮੈਂ ਆਪਣੇ ਅਲਫਾਜ਼ ਥਾਣੀ ਬਾਹਰ ਕੱਢਤੀ।
ਹੂੰ ਹੂੰ
ਸੋ ਸਾਡਾ ਮੰਨਣਾ ਇਹ ਆ ਕਿ ਜੇ ਸਾਡੇ ਬੱਚੇ, ਸਾਡੇ ਤੁਹਾਡੇ ਸਾਰੀ ਦੁਨੀਆ ਦੇ ਬੱਚੇ ਜੇ ਦਾਦੀ ਨਾਨੀਆਂ ਤਾਈਆਂ ਦੇ ਹੱਥਾਂ 'ਚ ਪਲਣਗੇ ਨਾ, ਤੇ ਉਹ ਚੰਗੇ ਇਨਸਾਨ ਬਣਨਗੇ।
ਹੂੰ ਹੂੰ ਹੂੰ
ਸਾਡੇ ਕੋਲ ਇੰਨਾ ਟਾਈਮ ਹੈ ਨਹੀਂ ਕਿ ਅਸੀਂ ਟਾਈਮ ਦੇ ਲਈਏ ਬੱਚਿਆਂ ਨੂੰ, ਅਸੀਂ ਸਿਖਾ ਲਈਏ। ਅੱਜ ਉਹ ਫਰੀ ਅੱਜ ਉਹ ਫਰੀ ਹੋ ਚੁੱਕੀਆਂ ਨੇ।
ਹੂੰ
ਅੱਜ ਉਹਨਾਂ ਨੂੰ ਖੇਡਣ ਵਾਸਤੇ ਖਿਡੌਣੇ ਚਾਹੀਦੇ ਆ,
ਹੂੰ
ਤੇ ਉਹਨਾਂ ਵਾਸਤੇ ਉਹਨਾਂ ਦੇ ਪੋਤੇ ਪੋਤੀਆਂ ਤੋਂ ਬੈਟਰ ਖਿਡੌਣੇ ਨਹੀਂ ਹੋ ਸਕਦੇ, ਐਂਟਰਟੇਨਮੈਂਟ ਦਾ ਜ਼ਰੀਆ ਨਹੀਂ ਹੋ ਸਕਦਾ।
ਹੂੰ
ਉਹ ਉਹਨਾਂ ਨੂੰ ਪਤਾ ਕਦੋਂ ਮੇਰੀ ਪੋਤੀ ਦਸਾਂ ਸਾਲਾਂ ਦੀ ਹੋ ਗਈ, ਇਹਨੂੰ ਹੁਣ ਮੈਂ ਰਸੋਈ 'ਚ ਰੋਟੀ ਤੇ ਲਾਵਾਂ, ਇਹਨੂੰ ਕਹਾਂ ਇੱਧਰ ਆ ਕੁੜੀਏ ਫੜ ਪਲੇਟ, ਆਪਣੇ ਪਿਓ ਨੂੰ ਰੋਟੀ ਦੇ ਕੇ ਆ।
ਹੂੰ
ਅਸੀਂ ਸ਼ਰਮ ਸਮਝਦੇ ਹਾਂ ਇਸ ਚੀਜ਼ 'ਚ, ਪਰ ਮੈਨੂੰ ਲੱਗਦਾ ਇਹ ਸਾਡਾ ਕਲਚਰ ਆ, ਇਹ ਸਾਡੇ ਕੋਲ ਹੋਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਕੁੜੀਆਂ ਕਿਉਂ ਨਹੀਂ ਵਸਣ ਡਈਆਂ ਅੱਜ?
ਹੂੰ
ਵੀਹਾਂ ਵੀਹਾਂ ਬਾਈਆਂ ਬਾਈਆਂ ਸਾਲਾਂ ਦੀਆਂ, ਪੰਜੀਆਂ ਪੰਜੀਆਂ ਸਾਲਾਂ ਦੀਆਂ, ਉਹਨਾਂ ਨੂੰ ਤਾਂ ਰੋਟੀ ਪੇੜਾ ਨਹੀਂ ਤੋੜਨਾ ਆਉਂਦਾ, ਰੋਟੀ ਕਿੱਥੋਂ ਵੇਲਣਗੀਆਂ?
ਹੂੰ
ਜਦੋਂ ਅਗਲੇ ਘਰ ਜਾਣਾ ਵਾ, ਇੱਕ ਸਲੀਕਾ ਤੇ ਚਾਹੀਦਾ ਨਾ।
ਹੂੰ
ਉਹ ਸਲੀਕਾ ਕੌਣ ਸਿਖਾਊਗਾ? ਉਹ ਸਲੀਕਾ ਦਾਦੇ ਦਾਦੀਆਂ ਹੀ ਸਿਖਾਉਣਗੇ, ਨਾਨੀ ਨਾਨੀਆਂ ਸਿਖਾਉਣਗੇ।
ਹੂੰ
ਸੋ ਮੈਨੂੰ ਲੱਗਦਾ ਬਹੁਤ ਜ਼ਰੂਰੀ ਆ। ਸੋ ਮੈਂ ਆਪਣੇ ਬੱਚੇ, ਮੇਰੇ ਬ੍ਰਦਰ ਦੇ ਬੱਚੇ, ਅਸੀਂ ਆਪਣੀ ਮਾਤਾ ਦੀ ਕਸਟਡੀ ਛੱਡੇ ਵੀ ਲੈ ਇਹਨਾਂ ਨੂੰ ਕੁੱਟ ਮਾਰ ਜੋ ਮਰਜ਼ੀ ਕਰ, ਬਈ ਇਹਨਾਂ ਨੂੰ ਬੰਦੇ ਬਣਾ ਦੇ ਬਸ, ਜਿੱਦਾਂ ਸਾਨੂੰ ਬੰਦੇ ਬਣਾਏ ਇਹਨਾਂ ਨੂੰ ਵੀ ਬੰਦੇ ਬਣਾ ਦੇ।
ਤੁਹਾਨੂੰ ਕਦੇ ਮਾਸਟਰ ਕੋਲੋਂ ਕੁੱਟ ਪਈ? ਅਸੀਂ ਤੇ ਇਹ ਸੁਣਿਆ, ਮੇਰੇ ਪਿਤਾ ਜੀ ਜੋ ਮੈਨੂੰ ਦੱਸਦੇ ਨੇ ਕਿ ਮਾਸਟਰ ਜੀ ਹੁੰਦੇ ਸੀ ਸਾਡੇ ਸਕੂਲ ਦੇ ਵਿੱਚ, ਉਹ ਪੈਨਸਲ ਉਂਗਲ ਦੇ ਵਿੱਚ ਫਸਾ ਦਿੰਦੇ ਸੀ, ਹਾਂ ਹਾਂ ਫਸਾ ਦਿੰਦੇ ਸੀ ਤੇ ਉਂਗਲਾਂ ਮਰੋੜ ਦਿੰਦੇ ਸੀ ਕਿ ਤੁਸੀਂ ਪੜ੍ਹਦੇ ਕਿਉਂ ਨਹੀਂ ਹੋ।
ਪੈਨਸਲ ਫੁੱਟਾ ਜੋ ਮਿਲਦਾ ਫਸਾ ਲੈਂਦੇ ਸੀ। ਕਦੀ ਪੁੱਠੇ ਹੱਥਾਂ ਦੇ ਸਕੇਲ ਪੈਂਦੇ ਵੇਖੇ ਤੁਸੀਂ? ਅੱਜ ਕੋਈ ਮਾਰ ਕੇ ਵੇਖੇ, ਅਗਲੇ ਦਿਨ ਮਾਂ ਪਿਓ ਆ ਜਾਂਦੇ ਵੀ ਬੱਚੇ ਨੂੰ ਹੱਥ ਕਿੱਦਾਂ ਲਾਇਆ। ਪਤਾ ਨਹੀਂ ਸਾਡੇ ਵੇਲੇ ਕਿਹੜੀ ਕਿਹੜੀ ਜਨਰੇਸ਼ਨ ਦੀਆਂ ਮੈਡਮਾਂ ਸੀ ਉਹ, ਭਾਈ ਕਿੱਥੋਂ ਆਈਆਂ ਹੋਈਆਂ, ਸੌਰੀ ਪਤਾ ਹੀ ਨਹੀਂ ਵੀ ਕਿਹੜੀ ਕਿਸੇ ਏਲੀਅਨ ਕੈਟੇਗਰੀ ਚੋਂ ਆਈਆਂ ਸੀ। ਉਹ ਹੁੰਦੀਆਂ ਵੀ ਇੱਕ ਤੇ ਤਕੜੀਆਂ ਸੀ ਬਹੁਤ ਜ਼ਿਆਦਾ, ਦੂਜਾ ਕੁੱਟ ਉਹਨਾਂ ਦੀ ਇਹੋ ਜਿਹੀ ਸੀ ਵੀ ਕੀ ਦੱਸਾਂ।
ਤੁਹਾਨੂੰ ਪਈ ਕਦੇ ਕੁੱਟ?
ਕੁੱਟ ਵੀ ਪਈ, ਰੋਟੀ ਵੀ ਖਾ ਜਾਂਦੀਆਂ ਕਿਸ ਵਿੱਚੋਂ। ਹਾਂਜੀ, ਪਰ ਮੈਨੂੰ ਕੁੱਟ ਸਕੂਲੋਂ ਤੇ ਪਈ, ਘਰੋਂ ਵੀ ਬੜੀ ਪਈ ਆ। ਜਦੋਂ ਮੈਂ ਛੋਟਾ ਸੀ ਘਰ 'ਚ ਸਭ ਤੋਂ ਜਿਹੜਾ ਆਇਆ ਉਹਨੇ ਇੱਧਰੋਂ ਮਾਰੀ, ਉਹਨੇ ਉੱਧਰੋਂ ਮਾਰੀ, ਸ਼ਰਾਰਤੀ ਵੀ ਥੋੜ੍ਹਾ ਜਿਹਾ। ਪਰ ਚਲੋ ਠੀਕ ਆ, ਜਿੱਦਾਂ ਵੀ ਇਹ ਇਹ ਚਪੇੜਾਂ ਨਹੀਂ ਸੀਗੀਆਂ, ਮੈਨੂੰ ਲੱਗਦਾ ਉਹ ਤਰਾਸ਼ਿਆ ਜਾ ਰਿਹਾ ਸੀਗਾ ਬਸ। ਉਹ ਜਿਹਨੇ ਕੁੱਟ ਸਮਝ ਲਿਆ ਹੋਵੇ ਉਹ ਬੰਦਾ ਉੱਥੇ ਹੀ ਖੜ੍ਹਾ ਹੋਣਾ, ਜਿਹਨੇ ਇਹ ਸਮਝ ਲਿਆ ਵੀ ਜ਼ਿੰਦਗੀ ਦਾ ਹਿੱਸਾ ਹੀ ਆ, ਵੀ ਇਹ ਤਰਾਸ਼ਣ ਡਏ ਨੇ ਮੈਨੂੰ, ਹੈ ਨਾ। ਜਿੱਦਾਂ ਪਿੱਛੇ ਜੇ ਮੈਂ ਇੱਕ ਵਾਰੀ ਮੈਂ ਕਿਸੇ ਗੱਲ 'ਤੇ ਤੇ ਬਹਿਸ ਪਿਆ ਕਰ ਰਿਹਾ, ਮੇਰੇ ਭਰਾ ਦਾ ਫੋਨ ਆਇਆ, ਕਹਿੰਦਾ ਜ਼ਿੰਦਗੀ ਦੇ ਵਿੱਚ ਨਾ ਕੁਝ ਬੰਦਿਆਂ ਦੇ ਨਾਂ ਦਿਮਾਗ 'ਚ ਪੱਕੇ ਲਿਖ ਲਾ, ਉਹ ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਕਹੀ ਜਾਣ, ਉਹਨਾਂ ਦੀ ਗੱਲ ਦਾ ਰਿਐਕਟ ਹੀ ਨਹੀਂ ਕਰਨਾ। ਤੂੰ ਇਹ ਸਮਝ ਲੈ ਕਿ ਜਦੋਂ ਉਹ ਬੋਲ ਰਹੇ ਤੇ ਮੈਂ ਗੂੰਗਾ ਆ, ਮੇਰੀ ਜ਼ਬਾਨ ਹੀ ਹੈ ਨਹੀਂ, ਬਸ ਜ਼ਿੰਦਗੀ ਸੌਖੀ ਹੋ ਜੂਗੀ। ਵਾਕਿਆ ਜ਼ਿੰਦਗੀ ਸੌਖੀ ਹੋ ਗਈ। ਵੀ ਕੁਛ ਬੰਦੇ ਦਿਮਾਗ 'ਚ ਇਹੋ ਜਿਹੇ ਬਿਠਾ ਲਏ ਵੀ ਆਹ ਬੰਦਾ ਜੇ ਗਾਲ ਵੀ ਕੱਢੂਗਾ ਨਾ, ਚਪੇੜ ਵੀ ਮਾਰੂਗਾ ਤੇ ਭਲੇ ਲਈ ਆ, ਬਸ ਇੰਨੀ ਕੁ ਮੰਨਣ ਦੀ ਗੱਲ।
ਪੰਜਾਬੀ ਇੰਡਸਟਰੀ 'ਚ ਅਸੀਂ ਇੱਕ ਪਾਸੇ ਤੇ ਇਹ ਸੁਣਿਆ ਹੈ ਕਿ ਦਿਲਜੀਤ ਦੋਸਾਂਝ ਇਹ ਕਹਿੰਦੇ ਹੁੰਦੇ ਨੇ ਕਿ ਮੈਂ ਜਦੋਂ ਇੰਡਸਟਰੀ ਦੇ ਵਿੱਚ ਫਿਲਮਾਂ ਦੀ ਸ਼ੁਰੂਆਤ ਕੀਤੀ ਤੇ ਉਦੋਂ ਕਟਿੰਗ ਵਾਲੇ ਜਿਹੜੇ ਕਲਾਕਾਰ ਨੇ, ਅਦਾਕਾਰ ਨੇ, ਉਹਨਾਂ ਨੂੰ ਹੀਰੋ ਮੰਨਿਆ ਜਾਂਦਾ ਸੀ, ਪਰ ਮੈਂ ਜਿਹੜੀ ਸ਼ੁਰੂਆਤ ਹੈ ਉਹ ਪੱਗ ਬੰਨ੍ਹ ਕੇ ਹੀ ਕੀਤੀ, ਪੱਗ ਬੰਨ੍ਹ ਕੇ ਕਹਿੰਦੇ ਮੈਂ ਫਿਲਮਾਂ ਦੇ ਵਿੱਚ ਕੰਮ ਕੀਤਾ, ਉਸ ਤੋਂ ਬਿਨਾਂ ਨਹੀਂ ਕੰਮ ਕੀਤਾ। ਤੇ ਅੱਜ ਜਿਹੜੇ ਮੁਕਾਮ ਤੇ ਦਿਲਜੀਤ ਦੋਸਾਂਝ ਹੈ ਉਸ ਨੂੰ ਹਰ ਕੋਈ ਸਲਾਮ ਕਰਦਾ ਹੈ, ਪੰਜਾਬੀ ਇੰਡਸਟਰੀ ਵੀ ਮਾਣ ਮਹਿਸੂਸ ਕਰਦੀ ਹੈ ਬਹੁਤ ਵੱਡਾ। ਦੂਜੇ ਪਾਸੇ ਤੁਹਾਡੀ ਗੱਲ ਕਰ ਲਈਏ, ਤੁਸੀਂ ਕਿਵੇਂ ਪਹਿਰਾਵਾ ਮੇਨਟੇਨ ਕਰਕੇ ਰੱਖਦੇ ਹੋ?
ਦੇਖੋ, ਮੈਂ ਦੱਸਿਆ ਨਾ ਵੀ ਤੁਸੀਂ ਨਹੀਂ ਬਣਦੇ, ਤੁਹਾਨੂੰ ਬਣਾਇਆ ਜਾਂਦਾ। ਤੁਹਾਨੂੰ ਘੜਿਆ ਕਿਹਨੇ, ਤੁਹਾਡਾ ਮੂਰਤੀਕਾਰ ਕੌਣ ਹੈ ਜਿਹਨੇ ਤੁਹਾਨੂੰ ਤਰਾਸ਼ਿਆ, ਮੈਟਰ ਉੱਤੇ ਕਰਦਾ। ਹੁਣ ਦਲਜੀਤ ਭਾਜੀ ਦੀ ਤੁਸੀਂ ਫੈਮਿਲੀ ਜਾਓਗੇ, ਤੁਹਾਨੂੰ ਇੱਕ ਬਿਲਕੁਲ ਡਿਫਰੈਂਟ ਸ਼ੇਡ ਦਿਖੂਗੀ, ਤੁਹਾਨੂੰ ਦਿਖੂਗੀ ਵੀ ਵਾਕਈ ਦਿਲਜੀਤ ਦੋਸਾਂਝ ਆਹੀ ਹੋਣਾ ਚਾਹੀਦਾ ਜਿਹੋ ਜਿਹੇ ਉਹਦੇ ਘਰ ਦੇ ਆ। ਤੁਸੀਂ ਐਮੀ ਵਿਰਕ ਨੂੰ ਮਿਲੋਗੇ, ਐਮੀ ਦੇ ਪਰਿਵਾਰ ਨੂੰ ਮਿਲੋਗੇ, ਐਮੀ ਦੇ ਫਾਦਰ ਨੂੰ, ਮਦਰ ਨੂੰ ਮਿਲੋਗੇ, ਤੁਸੀਂ ਪਹਿਲੀ ਵਾਰ ਮਿਲੋਗੇ ਤੁਹਾਨੂੰ ਐਂ ਮਿਲਣਗੇ ਵੀ ਤੁਹਾਨੂੰ ਪਤਾ ਨਹੀਂ ਕਿੰਨਿਆਂ ਕੁ ਸਾਲਾਂ ਤੋਂ ਜਾਣਦੇ ਆ।
ਐਮੀ ਦੇ ਫਾਦਰ ਮਦਰ, ਐਮੀ ਦਾ ਬ੍ਰਦਰ ਭਗਵੰਤ, ਤੁਸੀਂ ਮਿਲੋਗੇ, ਪਹਿਲੀ ਵਾਰ ਹੱਥ ਮਿਲਾਓਗੇ, ਤੁਹਾਨੂੰ ਐ ਮਿਲਣਗੇ ਵੀ ਆਪਣੀ ਤੇ ਵੀਹ ਸਾਲ ਪੁਰਾਣਾ ਸਾਂਝ ਆ। ਉਹੀ ਚੀਜ਼ ਐਮੀ 'ਚ ਦਿਖਦੀ ਹੈ। ਤੁਸੀਂ ਐਮੀ ਜਦੋਂ ਮਿਲੋਗੇ, ਹੋਰ ਬਾਈ ਕਿੱਦਾਂ, ਠੀਕ ਹੈ ਤੂੰ, ਓਕੇ। ਇਹ ਇਹ ਇਫੈਕਟ ਪੈਂਦਾ। ਸੋ ਇਹੀ ਗੱਲ ਹੈ ਕਿ ਤੁਸੀਂ ਜੋ ਤੁਸੀਂ ਦੁਨੀਆ ਨੂੰ ਦਿਖਦੇ ਹੋ, ਉਹ ਤੁਸੀਂ ਨਹੀਂ ਦਿਖਦੇ ਹੁੰਦੇ, ਜਿਹਨੇ ਤੁਹਾਨੂੰ ਉਹੋ ਜਿਹਾ ਬਣਾਇਆ ਵਾ, ਜਿਹਨੂੰ ਵੇਖ ਕੇ ਤੁਸੀਂ ਉਹੋ ਜਿਹੇ ਬਣੇ ਹੋ ਆਪਣੇ ਪਰਿਵਾਰ ਦੇ ਵਿੱਚ, ਉਹ ਪਰਿਵਾਰ ਦੀ ਝਲਕ ਪੈਂਦੀ ਹੈ, ਸੰਸਕਾਰ ਦੀ ਝਲਕ ਪੈਂਦੀ।
ਸੰਸਕਾਰ ਦਿਖਦੇ ਨੇ।
ਜੇ ਪੱਗ ਦਿਲਜੀਤ ਦੋਸਾਂਝ ਨੇ ਬੰਨੀ, ਬੜੀਆਂ ਗੱਲਾਂ ਨੇ ਦਲਜੀਤ ਭਾਜੀ ਦੀਆਂ ਸਾਡੇ ਕੋਲ ਪੱਗ ਨੂੰ ਲੈ ਕੇ, ਪਰ ਕਾਹਨੂੰ ਗੱਲਾਂ ਕਰਨੀਆਂ, ਕਿਉਂਕਿ ਉਹ ਪੱਗ ਦੇ ਪ੍ਰਤੀ ਇੰਨੇ ਜ਼ਿਆਦਾ ਪੋਜ਼ਿਟਿਵ ਨੇ ਨਾ ਕਿ ਪੱਗ ਉਹਨਾਂ ਦੀ ਜ਼ਿੰਦਗੀ ਆ।
ਹੂੰ
ਦਲਜੀਤ ਭਾਈ ਦੀ ਪੱਗ ਜ਼ਿੰਦਗੀ ਆ। ਮੈਨੂੰ ਤਾਂ ਲੱਗਦਾ ਦਲਜੀਤ ਭਾਈ ਨੇ ਕਦੀ ਪੱਗ ਐਵੇਂ ਨਹੀਂ ਲਾ ਕੇ ਰੱਖੀ ਹੋਣੀ, ਉਹ ਕੱਲਾ ਕੱਲਾ ਲੜ ਖੋਲ੍ਹਦੇ ਆ, ਹਨਾ। ਪ੍ਰਤਾਪ ਪਹਿਲਾਂ ਸਾਡੇ ਕੋਲ ਕੰਮ ਕਰਦਾ ਹੁੰਦਾ ਸੀ, ਜਿਹੜਾ ਦਲਜੀਤ ਭਾਈ ਦੀ ਪੱਗ ਬੰਨ੍ਹਦਾ।
ਹੂੰ
ਪ੍ਰਤਾਪ ਪਹਿਲਾਂ ਸਾਡੇ ਨਾਲ ਪਹਿਲਾਂ ਕਰਦਾ ਸੀ, ਫਿਰ ਸਾਡੇ ਪ੍ਰੋਡਕਸ਼ਨ ਹਾਊਸ ਉਹਨੇ ਨਾਲ ਕੰਮ ਕੀਤਾ, ਕਈ ਫਿਲਮਾਂ ਕੀਤੀਆਂ ਅੱਠ ਨੌ।
ਹੂੰ
ਪੰਜਾਬ ਉੱਨੀ ਸੌ ਚੁਰਾਸੀ ਦੇ ਵਿੱਚ ਪੱਗ ਬੰਨ੍ਹਣੀ ਸੀ ਤੇ ਪ੍ਰਤਾਪ ਨੂੰ ਕਰਨਾਲ ਤੋਂ ਸੱਦਿਆ ਵੀ ਆ ਕੇ ਚੱਲ ਭਾਈ ਦੀ ਪੱਗ ਬੰਨ੍ਹ। ਭਾਜੀ ਨਾਲ ਸੈਟਿੰਗ ਵਧੀਆ ਪੈ ਗਈ, ਭਾਈ ਨੇ ਪੱਕਾ ਰੱਖ ਨਾਲ ਰੱਖ ਲਿਆ।
ਹੂੰ
ਸੋ ਪਰ ਗੱਲ ਇਹ ਆ ਕਿ ਪੱਗ ਤੋਂ ਬਿਨਾਂ ਉਹ ਮਤਲਬ ਉਹ ਮੈਨੂੰ ਲੱਗਦਾ ਕਿ ਪੱਗ ਉਹਨਾਂ ਦੀ ਜ਼ਿੰਦਗੀ ਆ ਦਲਜੀਤ ਭਾਈ ਦੀ, ਉਹ ਕੈਰੀ ਕਰਦੇ ਨੇ ਪੱਗ ਨੂੰ ਨਾਲ ਹਮੇਸ਼ਾ ਹੀ।
ਹੂੰ।
ਤੇ ਅੱਜ ਪੱਗ ਨੇ ਕਿੱਥੇ ਪਹੁੰਚਾਤਾ ਵੇਖ ਲਓ। ਉਹ ਹਾਂ, ਬਹੁਤ ਵਧੀਆ ਪਿਆਰ, ਭਾਵੇਂ ਦੋ ਸਾਲ ਤਿੰਨ ਸਾਲ ਗੱਲ ਨਾ ਹੋਵੇ, ਪਰ ਜਦੋਂ ਕਿਤੇ ਸਾਹਮਣੇ ਆ ਜਾਣ ਤੇ ਉਹੀ ਉਹੀ ਤਿੰਨ ਸਾਲ ਪਿੱਛੋਂ ਹੀ ਸ਼ੁਰੂ ਹੁੰਦਾ ਕੰਮ, ਕਦੀ ਮੁੱਕਿਆ ਹੀ ਨਹੀਂ ਕੰਮ।
ਤੁਹਾਡੀ ਕਿਵੇਂ ਦੀ ਬੌਂਡਿੰਗ ਉਹਨਾਂ ਦੇ ਨਾਲ? ਅੱਛਾ। ਹੂੰ
ਮਤਲਬ ਜਿੱਦਾਂ ਹੁਣ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਦਲਜੀਤ ਭਾਈ ਦੇ ਹਰ ਧਾਰਮਿਕ Song ਦੇ ਵਿੱਚ ਸਾਨੂੰ ਮੌਕਾ ਮਿਲਦਾ ਨਾਲ। ਉਹ ਇੱਕ ਟੀਮ ਹੈ, ਉਹ ਉਹਨਾਂ ਨੇ ਹਰ ਬੰਦੇ ਨੂੰ ਆਪਣੀ ਜਗ੍ਹਾ ਤੇ ਸੈਟਲ ਰੱਖਿਆ ਹੋਇਆ।
ਹੂੰ
ਇਹ ਨਹੀਂ ਕਿ ਲੋਕ ਕਹਿੰਦੇ ਯਾਰ ਦਲਜੀਤ ਬਦਲ ਗਿਆ, ਦਲਜੀਤ ਨਹੀਂ ਬਦਲ ਗਿਆ, ਦਲਜੀਤ ਬਿਜ਼ੀ ਇੰਨਾ ਹੋ ਗਿਆ।
ਹੂੰ
ਦਲਜੀਤ ਕੋਲ ਘਰਦਿਆਂ ਨੂੰ ਮਿਲਣ ਦਾ ਟਾਈਮ ਨਹੀਂ, ਪੰਜਾਬ ਆ ਕੇ ਆਪਣੇ ਮਾਂ ਪਿਓ ਨੂੰ ਮਿਲਣ ਚ ਲੁਧਿਆਣੇ ਨਹੀਂ ਜਾ ਸਕਦਾ ਦਿਲਜੀਤ ਦੋਸਾਂਝ, ਤੁਹਾਨੂੰ ਕਿੱਥੇ ਮਿਲਦੇ। ਗੱਲ ਵੀ ਬਿਜ਼ੀ ਹੋ ਗਿਆ ਬੰਦਾ। ਸਾਨੂੰ ਇਹ ਵੇਖਣਾ ਚਾਹੀਦਾ ਵੀ ਸਾਡੇ ਨਾਲ ਸਾਡਾ ਭਰਾ ਅੱਜ ਕਿਹੜੇ ਲੈਵਲ ਤੇ ਬੈਠਾ ਯਾਰ, ਇਹੀ ਬੜੀ ਮਾਣ ਦੀ ਗੱਲ ਆ। ਤੁਹਾਨੂੰ ਭਾਵੇਂ ਚਾਰ ਸਾਲ ਬਾਅਦ, ਤਿੰਨ ਸਾਲ ਬਾਅਦ, ਦੋ ਸਾਲ ਬਾਅਦ, ਛੇ ਮਹੀਨੇ ਬਾਅਦ ਕਿਤੇ ਕਿਤੇ ਵੀ ਕਿਤੇ ਨਿਗਾਹ ਮਿਲਦੀ ਆ, ਤੁਹਾਨੂੰ ਲੱਖਾਂ ਦੀ ਭੀੜ 'ਚ ਕਹਿਣਗੇ ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਜਰਨੈਲ ਭਾਈ ਠੀਕ ਹੋ, ਗਿਆਨੀ ਭਾਈ ਠੀਕ ਹੈ। ਜੇ ਤੁਹਾਨੂੰ ਅੱਜ ਵੀ ਯਾਦ ਰੱਖਿਆ ਉਸ ਬੰਦੇ ਨੇ, ਇਹ ਤੋਂ ਵੱਡੀ ਗੱਲ ਹੋਰ ਕੀ ਹੋਊਗੀ। ਬਸ ਗੱਲ ਨਹੀਂ, ਅਸੀਂ ਉਹਨਾਂ ਦੀ ਪਰਸਨਲ ਜ਼ਿੰਦਗੀ 'ਚ ਇੰਟਰਫੇਅਰ ਨਾ ਨਾ ਕਰੀਏ, ਯਾਰ ਸਾਨੂੰ ਫੋਨ ਨਹੀਂ ਕੀਤਾ, ਯਾਰ ਸਾਨੂੰ ਆਹ ਨਹੀਂ ਕੀਤਾ, ਇਹ ਗੱਲ ਕਰ
ਅੱਛਾ। ਤੁਹਾਡੇ ਕੋਲ ਆਈ ਕਦੀ ਕਿਸੇ ਦੀ ਸ਼ਿਕਾਇਤ ਕਲਾਕਾਰ ਦੀ?
ਬੜਿਆਂ ਦੀ ਆਉਂਦੀ ਆ, ਬੜੇ ਰੋਜ਼ ਕੋਈ ਨਾ ਕੋਈ ਟੱਕਰਦਾ, ਪਰ ਹੁਣ ਕਹੀਏ ਕੀ ਕਿਸੇ ਨੂੰ, ਹਰ ਇੱਕ ਦੀ ਆਪਣੀ ਜ਼ਿੰਦਗੀ ਆਪਣੀ, ਸਮਝਣ ਵਾਲਾ ਕੋਈ ਨਹੀਂ ਇੱਥੇ।
ਤੁਸੀਂ ਸਮਝਾਉਂਦੇ ਹੋ ਅੱਗੋਂ ਉਹਨਾਂ ਨੂੰ?
ਹਾਂਜੀ ਹਾਂਜੀ,
ਸ਼ੁਕਰੀਆ, ਬੜਾ ਅੱਛਾ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਜੀ, thank.
ਸੋ ਇਸ ਸਾਡੇ ਨਾਲ ਅਦਾਕਾਰ ਜਰਨੈਲ ਸਿੰਘ, ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv.